ਘੰਟੇ ਟਰੈਕਟਰ ਚੱਲਿਆ।
1480 ਘੰਟੇ ਚੱਲਿਆ ਹੋਇਆ। ਆਹ ਕੰਡੀਸ਼ਨ ਪੱਖੋਂ ਸਾਰਾ।
ਆ ਵਿੱਚੋਂ ਵੀ ਦੇਖ ਲੈ ਟਰੈਕਟਰ ਖੋਲ ਕੇ।
ਲਓ, ਵਿੱਚੋਂ ਵੀ ਚੈੱਕ ਕਰੋ।
ਹਾਂ, ਜਮਾ ਨਵਾਂ ਟਰੈਕਟਰ ਪਿਆ ਜੀ।
ਜਮਾ ਨਵਾਂ ਟਰੈਕਟਰ ਪਿਆ। ਆ ਦੇਖੋ, ਇੱਥੇ ਸਟicker
ਲੱਗਿਆ 17 ਦੇ ਮਾਰਕੇ ਸਾਰੇ ਲੱਗੇ ਪਏ ਨੇ ਨਾਲ ਦੇ।
ਆ ਸੀ ਮਾਰਕਾ 17 ਦਾ, ਹਨਾ?
ਹਾਂ ਜੀ।
ਤੇ ਉਹ ਕਿਵੇਂ ਆ ਇਹ?
ਕੰਡੀਸ਼ਨ ਹੋਏ ਵੀ ਟਰੈਕਟਰ ਪੂਰਾ ਚੰਗਾ ਜੀ।
ਇਹ ਵੀ ਟਰੈਕਟਰ ਪੂਰਾ ਚੰਗਾ। ਇਹ ਕਿੰਨਾ ਚੱਲਿਆ ਹੋਇਆ ਹੈਗਾ?
ਇਹ 2800 ਘੰਟਾ ਚੱਲਿਆ ਜੀ।
ਇਹ 2800 ਘੰਟਾ ਚੱਲਿਆ ਹੋਇਆ ਹੈਗਾ।
ਹਾਂ ਜੀ।
ਮੈਂ ਕਿਹਾ ਉੱਪਰੋਂ ਮਗਰਾਟਾਂ ਦੇ ਵਿੱਚ ਚੈੱਕ ਕਰਾਇਓ ਬਾਈ।
ਹਾਂ ਜੀ।
2003 ਮਾਡਲ, ਕਿਰਲੋਸਕਰ ਇੰਜਨ ਚ।
ਹਾਂ ਜੀ, ਹਾਂ ਜੀ।
ਟਾਇਰਾਂ ਦੀ ਕੰਡੀਸ਼ਨ ਤਾਂ ਇਹਦੀ ਅੱਧਿਆਂ ਵਾਂਗੂ ਹੀ ਆ।
ਹਾਂ, ਅੱਧੇ ਟਾਇਰ ਹੈਗੇ ਨੇ, MRF ਦੇ ਟਾਇਰ ਨੇ ਜੀ।
ਇਹ ਆ ਥੱਲੋਂ ਬਲੌਕ ਵਗੈਰਾ ਦਾ?
ਪੂਰਾ ਓਰੀਜਨਲ, ਸਾਰੀ ਓਰੀਜਨਲ ਟਰੈਕਟਰ ਆ ਜੀ। ਹਾਲੇ ਤੱਕ ਟਰੈਕਟਰ ਦੀਆਂ ਸੀਲਾਂ ਸੂਲਾਂ ਨਾਲ ਦੀਆਂ ਨੇ, ਰੇਸ ਨਹੀਂ ਵਧਾਈ ਘਟਾਈ ਇਹਦੀ। ਆ ਵਿੱਚੋਂ ਵੀ ਦੇਖ ਲੈ, ਇਹਦਾ ਦੂਜਾ ਲੱਗਿਆ ਵਾ ਰੇਡੀਏਟਰ ਆ ਦੂਜਾ ਅਲਮੋਨੀਅਮ ਵਾਲਾ, ਮਹਿੰਗੇ ਵਾਲਾ।
ਅੱਛਾ, ਨਵੇਂ ਮਾਡਲ ਵਾਲਾ ਉੱਚੇ। ਲੋ ਵੀ ਮਿੱਤਰੋ, ਅੱਜ ਆ ਗਏ ਫੇਰ ਆਪਾਂ ਪਿੰਡ ਫਰਵਾਹੀ ਤੇ ਬਾਈ ਕੁਲਵਿੰਦਰ ਦੇ ਘਰੇ ਆ ਗਏ। ਕੁਲਵਿੰਦਰ ਕਹਿੰਦਾ ਤਿੰਨ ਸਵਰਾਜ ਲੱਭ ਲਿਆਂਦੇ, ਕਿੰਨਾ ਕਿੰਨਾ ਮਾਡਲ ਆ ਤੇ ਕੀ ਕੀ ਕੰਡੀਸ਼ਨ ਆ, ਸਾਰਾ ਕੁਝ ਦੱਸਦੇ ਆ। ਕੀ ਹਾਲ ਆ ਕੁਲਵਿੰਦਰ?
ਬਹੁਤ ਵਧੀਆ ਜੀ।
ਠੀਕ ਆ। ਫਿਰ ਤਿੰਨ ਸਵਰਾਜ ਲੱਭ ਲਿਆਂਦੇ ਹੈ?
ਹਾਂਜੀ ਹਾਂਜੀ।
ਤਿੰਨੇ ਲਾਲ?
ਤਿੰਨੇ ਟਮਾਟਰੀ ਰੰਗ ਦੇ ਨੇ, ਹਾਂਜੀ।
ਟਮਾਟਰੀ ਨੇ। ਤਿੰਨੇ ਪੰਜਾਬ ਨੰਬਰ ਨੇ?
ਹਾਂਜੀ, ਤਿੰਨੇ ਪੰਜਾਬ ਜੀ। ਤਿੰਨੇ ਫਸਟ ਪਾਰਟੀਆਂ ਦੇ ਜੀ।
ਤਿੰਨੇ ਫਸਟ ਪਾਰਟੀ। ਕਿਹੜੇ ਤੋਂ ਸ਼ੁਰੂ ਕਰੀਏ?
ਜਿਹੜੇ ਤੋਂ ਮਰਜ਼ੀ ਕਰ ਲਓ ਜੀ।
ਕਿਹੜੇ ਤੋਂ ਮਰਜ਼ੀ।
17 ਤੋਂ ਕਰ ਲਓ।
17 ਤੋਂ ਕਰੀਏ?
ਹਾਂ, 17 ਖੜਾ ਜੀ।
ਆ 2017 ਮਾਡਲ।
ਹਾਂ ਜੀ, ਹਾਂ।
ਸੰਗਰੂਰ ਦਾ ਨੰਬਰ ਆ।
ਹਾਂ ਜੀ, ਹਾਂ ਜੀ।
ਹੈ ਕੋਈ ਹੋਰ?
ਹਾਂ ਜੀ, ਜਮਾ ਨਵਾਂ ਹੀ ਹੈ ਟਰੈਕਟਰ ਵੀ।
ਜਮਾ ਨਵਾਂ ਹੀ ਆ।
ਹਾਂ।
ਟਾਇਰਾਂ ਦੀ ਕੰਡੀਸ਼ਨ ਕੀ ਆ ਬਾਈ?
ਕੰਡੀਸ਼ਨ ਵੀਰੇ 75 ਪੈਸੇ ਟਾਇਰ ਨੇ ਇਹਦੇ।
75 ਪੈਸੇ ਟਾਇਰ ਨਾਲ ਦੇ ਆ?
ਨਾਲ ਦੇ ਟਾਇਰ ਨੇ, 1480 ਘੰਟੇ ਟਰੈਕਟਰ ਚੱਲਿਆ।
1480 ਘੰਟੇ ਚੱਲੇ ਹੋਇਆ। ਆ ਕੰਡੀਸ਼ਨ ਪੱਖੋਂ ਸਾਰਾ।
ਆ ਵਿੱਚੋਂ ਵੀ ਦੇਖ ਲੈ ਟਰੈਕਟਰ ਖੋਲ ਕੇ।
ਲਓ, ਵਿੱਚੋਂ ਵੀ ਚੈੱਕ ਕਰੋ।
ਹਾਂ, ਜਮਾ ਨਵਾਂ ਟਰੈਕਟਰ ਪਿਆ ਜੀ।
ਜਮਾ ਨਵਾਂ ਟਰੈਕਟਰ ਪਿਆ ਹੈਗਾ।
ਹਾਂ ਜੀ।
ਤੇ ਬਾਈ ਪਿੱਛੋਂ ਵੀ ਚੈੱਕ ਕਰਵਾ, ਮਗਰਾਟਾਂ ਦੇ ਵਿੱਚੋਂ ਚੈੱਕ ਕਰਾਇਓ, ਰਿੰਬ ਵੀ ਚੈੱਕ ਕਰਵਾ।
ਅਰੇ ਮਾਰੋ ਮਾ ਦੇਖ।
ਤੇ ਡਬਲ ਡਿਸਟ੍ਰੀਬਿਊਟਰ ਹੈ।
ਹਾਂ ਜੀ ਹਾਂ, ਡਬਲ ਡਿਸਟ੍ਰੀਬਿਊਟਰ ਤੇ ਆਈ ਗਈ।
ਆ ਹੁੱਕ ਵਗੈਰਾ ਚੰਗੀ।
ਮਗਰਾਟ ਦੇਖ ਲੈ, ਬੈਠਣ ਵਾਲੀ ਥਾਂ ਤੋਂ ਵੀ ਕੋਰ ਨਹੀਂ ਉਤਰੀ ਹਾਲੇ ਮਗਰਾਟਾਂ ਦੀ ਥਾਂ ਤੋਂ।
ਹਾਂ, ਬੈਠਣ ਵਾਲੇ
ਆ ਦਿਖਾ ਦੇ ਤਾਂ।
ਤੇ ਇਧਰਲਾ ਰਿੰਬ ਵੀ ਬਾਈ ਚੈੱਕ ਕਰਾਇਓ। ਆ ਦੇਖੋ, ਇੱਥੇ ਸਟicker ਲੱਗਿਆ
17 ਦੇ ਮਾਰਕੇ ਸਾਰੇ ਲੱਗੇ ਪਏ ਨੇ ਨਾਲ ਦੇ।
ਆ ਸੀ ਮਾਰਕਾ 17 ਦਾ, ਹਨਾ?
ਹਾਂ ਜੀ।
ਤੇ ਜੇ ਹੁਣ ਬਾਈ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ?
ਟਰੈਕਟਰ ਦੀ ਹਾਲੇ ਤੱਕ ਬੈਂਡੀ ਤੋਂ ਵੀ ਰੰਗ ਨਹੀਂ ਲਿਆ ਇਹ ਤੋਂ, ਭੱਠੀ ਤੋਂ।
ਹਾਂ, ਇਹ ਵੀ
ਦੇਖ ਲੈ ਜਮਾ ਕਿਤੋਂ ਰਿੰਬਾਂ ਤੋਂ, ਪੈਰਦਾਨਾਂ ਤੋਂ
ਕਿਸੇ ਪਾਸਿਓਂ ਰੰਗ ਰਿਹਾ ਨਹੀਂ ਮਤਲਬ। ਹੁਣ ਇਹਦਾ ਰੇਟ ਕੀ ਹੈ?
ਇਹਦਾ ਰੇਟ ਹੈਗਾ ਜੀ 5,85,000 ਕਰਦੇ ਆ, ਦੇਵਾਂਗੇ 5.75 ਦਾ।
5.75 ਦਾ।
ਹਾਂ।
ਹੁਣ ਜਿਹੜਾ ਮੇਰਾ ਡਿਸਕਾਊਂਟ ਹੁੰਦਾ ਹੈਗਾ 5-10 ਹਜ਼ਾਰ ਰੁਪਏ ਦਾ?
ਚਲੋ ਕਰਨਾ ਹੀ ਪਊ ਹੁਣ, ਹਨਾ।
ਹਨਾ, ਉਹ ਤਾਂ ਕਰਨਾ ਹੀ ਪਊ।
ਹਾਂ।
ਕਰੀਂ ਸਟਾਰਟ ਫਿਰ। ਫਿਰ ਤਾਂ 5,65,000 ਚ ਬਣ ਜੂ।
ਬਸ ਲਾਸਟ ਹੀ ਆ, ਹਾਂ ਨਾਲ ਹੀ ਗੱਲ ਹੋਊ।
ਤੇ ਇੱਧਰ ਆ ਗਿਆ 2013 ਮਾਡਲ।
ਹਾਂ।
ਘੋੜਾ ਬੰਪਰ ਲੱਗਿਆ ਹੋਇਆ ਹੈਗਾ।
ਹਾਂ ਜੀ, ਹਾਂ।
ਫਤਿਹਗੜ੍ਹ ਸਾਹਿਬ ਦਾ ਨੰਬਰ।
ਹਾਂ ਜੀ।
ਇਹਦੇ ਟਾਇਰਾਂ ਦੀ ਕੰਡੀਸ਼ਨ ਕੀ ਆ ਬਾਈ?
ਇਹਦੇ ਮੂਹਰਲੇ ਨਵੇਂ ਨੇ, ਪਿਛਲੇ 70-75 ਪੈਸੇ ਨੇ।
ਪਿਛਲੇ 70-75 ਪੈਸੇ ਨੇ।
ਹਾਂ।
ਕੰਡੀਸ਼ਨ ਪੱਖੋਂ ਕਿਵੇਂ ਆ ਇਹ?
ਕੰਡੀਸ਼ਨ ਹੋਏ ਵੀ ਟਰੈਕਟਰ ਪੂਰਾ ਚੰਗਾ ਜੀ।
ਇਹ ਵੀ ਟਰੈਕਟਰ ਪੂਰਾ ਚੰਗਾ। ਇਹ ਕਿੰਨਾ ਚੱਲਿਆ ਹੋਇਆ ਹੈਗਾ?
ਇਹ 2800 ਘੰਟਾ ਚੱਲਿਆ ਜੀ।
ਇਹ 2800 ਘੰਟਾ ਚੱਲਿਆ ਹੋਇਆ ਹੈਗਾ।
ਹਾਂ ਜੀ।
ਮੈਂ ਕਿਹਾ ਉੱਪਰੋਂ ਮਗਰਾਟਾਂ ਦੇ ਵਿੱਚ ਚੈੱਕ ਕਰਾਇਓ ਬਾਈ।
ਹਾਂ ਜੀ।
ਇਹ ਵੀ ਡਬਲ ਡਿਸਟ੍ਰੀਬਿਊਟਰ ਹੈ।
ਹਾਂ ਜੀ, ਹਾਂ।
ਤੇ ਹੁਣ
13 ਦੇ ਲਾਸਟ ਮਹੀਨੇ ਦਾ ਟਰੈਕਟਰ ਹੈ।
13 ਦੇ ਲਾਸਟ ਮਹੀਨੇ ਦਾ ਟਰੈਕਟਰ ਹੈ ਇਹ, ਹੈਂ?
ਹਾਂ ਜੀ।
ਆਹ ਕੰਡੀਸ਼ਨ ਚੈੱਕ ਕਰਾਇਓ ਬਾਈ ਇਧਰੋਂ।
ਹਾਂ ਜੀ।
Double pump.
ਹਾਂ ਜੀ, ਹਾਂ ਜੀ।
ਡਬਲ ਪੰਪ, ਡਬਲ ਡਿਸਟ੍ਰੀਬਿਊਟਰ ਆ ਗਿਆ, ਟੌਪ ਮਾਡਲ ਚ ਆ ਗਿਆ।
ਟੌਪ ਮਾਡਲ ਚ ਆ ਗਿਆ।
ਹਾਂ।
ਤੇ ਹੁਣ ਬਾਈ ਇਹਦਾ ਰੇਟ ਕੀ ਆ?
ਇਹ ਟਰੈਕਟਰ ਦੇ ਦਾਂਗੇ 475 ਦਾ ਇਹ ਦੇ ਦਾਂਗੇ।
ਤੂੰ 75 ਤੇ ਅੜਿਆ ਹੋਇਆ ਅੱਜ।
ਫਿਰ ਪਤਾ ਕੀ ਗੱਲ ਹੈ ਵੀਰੇ, ਜਿਹੜੇ ਹਿਸਾਬ ਨਾਲ ਚੀਜ਼ ਲਈ ਹੁੰਦੀ ਹੈ ਉਹ ਹਿਸਾਬ ਨਾਲ ਦੇਣੀ ਹੈ ਹਨਾ, ਆਪਾਂ ਨੇ ਕਿਹੜਾ ਕੋਈ ਨਜਾਇਜ਼ ਕੋਈ ਵੱਧ ਕੋਲ ਲੈ ਕੇ ਜਾਂ ਵੇਚਣੇ ਨੇ, ਉਹ ਚੀਜ਼ ਹੈ ਜੀ। ਹਾਂ।
ਫਿਰ 10,000 ਰੁਪਏ ਮੇਰਾ ਡਿਸਕਾਊਂਟ ਹੈ ਨਾ?
ਚੱਲ ਕਰ ਦਾਂਗੇ, ਇੰਨਾ ਮਾੜਾ ਮੋਟਾ ਜਿਹਾ ਬਾਹਲਾ ਨਹੀਂ ਫਰਕ ਪੈਣਾ ਇਹਦੇ ਚੋਂ ਬਾਈ, ਤੂੰ ਥੱਲੇ ਨਹੀਂ ਹੋਣਾ।
465 ਦਾ ਦੇ ਦੀ।
ਹਾਂ ਬਸ, ਹਾਂ ਨਾਲ ਵਾਲਾ ਰੇਟ ਆ ਇਹ।
ਹੁਣ ਤੂੰ ਇਹਦੀ ਵੀ ਸਟਾਰਟਿੰਗ ਚੈੱਕ ਕਰਾਏਗਾ?
ਹਾਂ, ਦੇਖ ਲੈ ਸਟਾਰਟ ਕਰਕੇ।
ਕਰਾ ਦੇ। ਲੈ ਵੀ ਸੱਜਣੋ, ਇੱਧਰ ਆ। ਕਿੰਨਾ ਮਾਡਲ ਆ ਬਾਈ?
ਇਹ 2003 ਜੀ।
2003 ਮਾਡਲ, ਕਿਰਲੋਸਕਰ ਇੰਜਨ ਚ।
ਹਾਂਜੀ ਹਾਂਜੀ।
ਟਾਇਰਾਂ ਦੀ ਕੰਡੀਸ਼ਨ ਤਾਂ ਇਹਦੀ ਅੱਧੇ ਵਾਂਗੂ।
ਹਾਂ, ਅੱਧੇ ਟਾਇਰ ਹੈਗੇ ਨੇ, MRF ਦੇ ਟਾਇਰ ਨੇ ਜੀ।
ਇਹ ਆ ਥੱਲੋਂ ਬਲੌਕ ਵਗੈਰਾ ਦਾ?
ਪੂਰਾ ਓਰੀਜਨਲ, ਸਾਰੀ ਓਰੀਜਨਲ ਟਰੈਕਟਰ ਆ ਜੀ। ਹਾਲੇ ਤੱਕ ਟਰੈਕਟਰ ਦੀਆਂ ਸੀਲਾਂ ਸੂਲਾਂ ਨਾਲ ਦੀਆਂ ਨੇ, ਰੇਸ ਨਹੀਂ ਵਧਾਈ ਘਟਾਈ ਇਹਦੀ। ਆ ਵਿੱਚੋਂ ਵੀ ਦੇਖ ਲੈ, ਇਹਦਾ ਦੂਜਾ ਲੱਗਿਆ ਵਾ ਰੇਡੀਏਟਰ ਆ ਦੂਜਾ ਅਲਮੋਨੀਅਮ ਵਾਲਾ, ਮਹਿੰਗੇ ਵਾਲਾ।
ਅੱਛਾ, ਨਵੇਂ ਮਾਡਲ ਵਾਲਾ, ਉੱਚੇ ਮਾਡਲ ਵਾਲਾ ਲੱਗਿਆ ਹੋਇਆ ਹੈਗਾ।
ਹਾਂ।
ਤੇ ਇੰਡੀਕੇਟਰ ਵਗੈਰਾ ਇਹ ਵੀ ਨਵੇਂ ਲੱਗੇ ਹੋਏ?
ਹਾਂ ਜੀ ਹਾਂ।
ਤੇ ਬਈ ਇਹਦਾ ਰੇਟ ਕੀ ਆ?
ਇਹ ਦੇ ਦਾਂਗੇ 2,75,000 ਦਾ।
2,75,000 ਦਾ। ਫਿਰ ਮੈਂ 65 ਤੇ ਆ ਜਾਣਾ, ਤੂੰ 75 ਤੇ ਹੋਇਆ, ਫਿਰ ਮੈਂ 65 ਤੇ ਆ ਜਾਣਾ। ਲੋ ਵੀ ਸੱਜਣੋ, ਇਹ ਬਣ ਜੂ 2.65 ਦਾ।
ਹਾਂ ਜੀ।
ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲਾ।
ਹਾਂ ਜੀ।
ਨੰਬਰ ਬੋਲੀ ਇੱਕ ਵਾਰੀ।
98722 99280।
ਹਾਂਜੀ। ਲੋ ਵੀ ਸੱਜਣੋ, ਜਿਨ੍ਹਾਂ ਨੇ ਕੋਈ ਵੀ ਸਵਰਾਜ ਲੈਣਾ ਤਾਂ ਕਰ ਲਿਓ ਸੰਪਰਕ, ਨੰਬਰ ਉੱਪਰ ਟਾਈਟਲ 'ਚ ਚੱਲੀ ਜਾਂਦਾ ਹੈ।
ਹਾਂ ਜੀ।